ਬਾਕੀ ਖੁਸ਼ ਰਹੋ।
ਲਿਆ ਤੇ ਮਾਰੇ ਨਾ ਸਰਟੀਫਿਕੇਟ ਹੀ ਜੜਤਾ। ਵਾਲੇ ਹੋਆ ਕਿ ਘਾਲ ਵਾਲੀ ਕਰਤੀ ਇਹ ਚੀਜ਼ ਲਿਆਉਣ ਤੇ। ਦਿਖਾਏ ਲਾਲ ਵੱਜ ਕਿਸੇ
ਜਮਾ ਸਹੀ ਆ।
ਦੱਸ ਨਹੀਂ ਰਹੇ।
ਮੈਨੂੰ ਦਿਸੀ ਜਾਂਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀਦੀ ਮੇਰੇ ਕੁੜਤੇ ਤੇ ਕਰਨ ਲੱਗ ਗਿਆ ਹੈਂਡ ਵਰਕ, ਤੇ ਆਪਾਂ ਦੀਦੀ ਤੋਂ ਸਿੱਖਾਂਗੇ ਅੱਜ ਹੈਂਡ ਵਰਕ ਤੇ ਹੱਥਾਂ ਦੀ ਕਢਾਈ। ਤੇ ਬਾਕੀ ਦੀਦੀ ਵਧੀਆ ਕਰ ਲੈਂਦੇ ਆ ਤੇ ਮੈਂ ਵੀ ਸਿੱਖ ਰਹੀ ਹਾਂ ਥੋੜ੍ਹੇ ਥੋੜ੍ਹੇ। ਮੈਂ ਕਿਹਾ ਚਲੋ ਨੌਲੇਜ ਲੈ ਲਈਏ ਹਨਾ। ਤੇ ਆਪਣੇ ਇੱਕ ਸੂਟ ਨਾ ਪਿਆ ਸੀਗਾ ਵਾਧੂ ਦਾ, ਮੈਂ ਸਿੰਪਲ ਸੂਟ ਸਮਾਇਆ ਸੀਗਾ ਤੇ ਮੈਂ ਦੀਦੀ ਨੂੰ ਦੱਸਿਆ ਕਿ ਦੀਦੀ ਚਲੋ ਮੇਰੇ ਇਹ ਤੇ ਕਢਾਈ ਕਰ ਦਿਓ, ਦੀਦੀ ਕਹਿੰਦੇ ਕਰ ਦਿੰਦੇ ਆ। ਤੇ ਬਾਕੀ ਆਪਾਂ ਵੇਖਦੇ ਆ ਕਿੱਦਾਂ ਕਰਦੇ ਆ। ਤੇ ਬਾਕੀ ਅੱਜ ਲਾਈਟ ਹੈ ਨਹੀਂ ਤੇ ਗਰਮੀ ਬਹੁਤ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿ ਇਹਨਾਂ ਦੇ ਪਿੰਡ 'ਚ ਕੱਟ ਲੱਗ ਰਿਹਾ ਕਣਕਾਂ ਕਰਕੇ, ਤੇ ਰਹਿਣਾ ਬਹੁਤ ਔਖਾ ਸੱਚੀ ਗਰਮੀ 'ਚ। ਤੇ ਬਾਕੀ ਫਿਰ ਕੋਈ ਨਹੀਂ, ਆਪਾਂ ਟਾਈਮ ਪਾਸ ਕਰਦੇ ਆ ਤੇ ਕਰਦੇ ਆ ਕੁੜਤੀ ਤੇ ਕਢਾਈ। ਤੇ ਬਾਕੀ ਆਪਣਾ ਸੂਟ ਰਿਹਾ ਪਰਪਲ ਕਲਰ ਦਾ, ਤੇ ਬਾਕੀ ਮੈਂ ਵੀ ਦੀਦੀ ਤੋਂ ਸਿੱਖ ਰਹੀ ਹਾਂ ਤੇ ਦੀਦੀ ਲੈਣ ਗਏ ਸਮਾਨ ਤੇ ਵੇਖਦੇ ਆਪਾਂ ਅੱਗੇ। ਦੇਖੋ ਜੀ, ਆਪਣੇ ਸੂਟ ਤੇ ਕਿਹੜਾ ਕਲਰ ਸ਼ੂਟ ਕਰੂਗਾ, ਸਾਰਿਆਂ ਨੇ ਕਮੈਂਟ ਕਰਕੇ ਦੱਸੋ। ਇਹ ਵਾਲਾ
ਹੂੰ
ਨਹੀਂ, ਜਾਂ ਫਿਰ ਯੈਲੋ ਨਹੀਂ, ਬਰਾਊਨ ਨੋ, ਵਾਈਟ ਲੱਗ ਰਿਹਾ।
ਮੈਂ ਦੱਸਾਂ, ਬਲੈਕ ਕਰ ਦਿੰਨੇ ਆ।
ਬਲੈਕ ਚੁੰਨੀ ਸੋਹਣੇ ਲੱਗੂ ਫਿਰ ਇਹਨਾਂ।
ਹਾਂ, ਬਲੈਕ ਕਰਕੇ ਤੇ ਫਿਰ ਇਹਦੇ ਉੱਤੇ ਫਲਾਵਰ ਪਤਾ ਕਿਹੜੇ ਬਣਾਵਾਂਗੇ? ਵਾਈਟ ਤੇ ਆਹ ਸੋਹਣੇ ਲੱਗਣਗੇ। ਸਹੀ ਹੈ ਨਾ?
ਅੱਛਾ, ਤੇ ਪਰਪਲ?
ਪਰਪਲ ਤਾਂ ਨਹੀਂ ਯੂਜ਼ ਹੋਣਾ ਇਹਦੇ ਤੇ।
ਲਾਈਟ ਜਿਹੀ ਚੁੰਨੀ ਪਰਪਲ ਬਹੁਤ ਜ਼ਿਆਦਾ ਸੋਹਣੀ ਲੱਗੂ।
ਲਵੈਂਡਰ ਆ ਕਲਰ ਇਹ।
ਹੂੰ
ਲਵੈਂਡਰ ਕਲਰ ਆ।
ਫਿਰ ਕੀ ਆ?
ਲੱਗਣਾ ਹੀ ਨਹੀਂ।
ਜਾਂ ਬਲੂ।
ਕਲਰ ਹੀ ਆਹੀ ਆ, ਹੈ ਨਹੀਂ ਸੋਹਣੇ ਜਿਹੇ ਕਲਰ।
ਹਾਂਜੀ, ਆਪਾਂ ਨੂੰ ਤਾਂ ਕੋਈ ਕਲਰ ਪਸੰਦ ਨਹੀਂ ਆ ਰਿਹਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕੌਣ ਸਾ ਕਰੀਏ ਇਹ ਵਾਲਾ।
ਘਰੇ ਤਾਂ ਸਹੀ ਲੱਗੂਗਾ, ਕਰ ਦਿੰਨੇ ਆ ਫਿਰ।
ਘਰੇ ਤਾਂ ਸਹੀ ਲੱਗੂਗਾ, ਸਹੀ ਗੱਲ ਕਰ ਦਿੰਦੇ ਆ। ਆਪਾਂ ਡਿਸਾਈਡ ਕਰ ਲਿਆ ਕਿ ਬਲੈਕ ਕਲਰ ਕਰਨਾ ਹਨਾ ਦੀਦੀ?
ਹੂੰ।
ਕਾਪੀ ਲੈ ਕੇ ਦਵਾਂ ਨੀਚੇ ਰੱਖਣਾ?
ਨਹੀਂ ਬਸ।
ਹੂੰ, ਗਲਤ ਨਾ ਕਰ ਦਿਓ।
ਫੱਟੇ ਜਿਹੇ ਤੇ ਰੱਖ ਕੇ ਕਰ ਗਏ ਨਾ।
ਹੂੰ
ਫੱਟੇ ਜਿਹੇ ਤੇ।
ਬਣਾ ਦੋ। ਦੇਖੋ ਜੀ, ਆਪਣੀ ਦੀਦੀ ਨੇ ਕਰਤੀ ਤੇ ਹੁਣ ਸੈਟਿੰਗ ਕਰਨ ਲੱਗੇ ਦੀਦੀ। ਮੈਂ ਵੀ ਸਿੱਖ ਰਹੀ ਹਾਂ ਉਹਦੇ ਤੇ, ਮੈਨੂੰ ਵੀ ਕਰਕੇ ਦੇ ਰੱਖ ਸਾਈਡ ਤੇ।
ਵੱਡਾ ਫਰੇਮ ਲੋਟ ਨਹੀਂ ਹੁੰਦਾ।
ਹੂੰ।
ਬਿਨਾ ਫਰੇਮ ਤੇ ਸੈੱਟ ਕਰਕੇ ਦੇਖ ਕੇ ਬਣਾ ਕੇ। ਜੇ ਤਾਂ ਨਾ ਵੀ ਅਨਸਟਿਚ ਹੁੰਦੀ ਫੇਰ ਵਧੀਆ ਹੋਣੀ ਸੀ।
ਅੱਛਾ, ਸੂਈ ਚ ਪਾ ਲਿਆ ਧਾਗਾ, ਚੋਬਰ ਹੋ ਕੇ ਤਿਆਰ। ਕਿੰਨਾ ਕੁ ਧਾਗਾ ਚਾਹੀਦਾ ਹੁੰਦਾ ਇਹਦੇ ਲਈ?
ਥੋੜਾ ਜਿਹਾ ਰੱਖ ਲਾ ਜਿੰਨੇ ਆਪਦੀ ਮਰਜ਼ੀ ਨਾਲ, ਮੈਂ ਤਾਂ ਹੀ ਰੱਖੂੰਗੀ ਇਹਦੇ ਨਾਲ ਲਾ ਕੇ, ਕੱਟਦੀ ਨਹੀਂ ਇਹਨੂੰ।
ਅੱਛਾ, ਕੱਟ ਦੇਣਾ ਤੁਸੀਂ। ਦੇਖੋ ਬਾਈ, ਤੋਂ ਸਟਾਰਟ ਕਰ ਲਿਆ।
ਕੱਟਣਾ ਹੀ ਪਊਗਾ।
ਨੀਚੇ ਦੀ।
ਹੂੰ।
ਦੇਖੋ।
ਕੀ ਕਰਦੀ? ਥੱਲੋਂ ਦੀ ਕੱਢ, ਹਾਂ।
ਲਓ ਜੀ, ਆਪਾਂ ਵੀ ਕਰ ਰਹੇ ਹਾਂ। ਉਹ ਗਲਤੀ ਹੋ ਗਈ ਪਹਿਲਾਂ। ਆ ਚੀਜ਼ ਤਾਂ ਕਰਨਾ ਸੀ ਨਾ ਇੱਥੋਂ। ਗਲਤ
ਲੈਣ ਚੋਂ, ਲੈਣ ਤੋਂ, ਜਮਾ ਲੈਣ ਤੋਂ ਥੱਲੋਂ ਤੋਪਾ ਭਰ। ਸਾਡੀ ਸਿਲਾਈ ਵਾਲੀ ਮੈਡਮ ਸਿਖਾਉਂਦੀ ਹੁੰਦੀ ਸੀ। ਤੂੰ ਤਾਂ ਨਹੀਂ ਦੇਖੀ ਹੈ ਨਾ ਕਰਮਜੀਤ ਮੈਡਮ?
ਨਾ, ਦੇਖੀ ਨੀ।
ਉਹ ਸਿਖਾਉਂਦੇ ਹੁੰਦੇ ਸੀ, ਬਹੁਤ ਸੋਹਣੀ ਕਢਾਈ ਕਰਦੇ ਹੁੰਦੇ ਸੀ।
ਸਾਡੇ ਸਕੂਲ ਵਰਗਾ ਸਾਡਾ ਕੁਛ ਹੋਇਆ ਨਹੀਂ।
ਸਾਨੂੰ ਤਾਂ ਸਿਲਾਈ ਲੱਗੀ ਹੁੰਦੀ ਸੀ। ਮੁੰਡਿਆਂ ਕੋਲੇ ਡਰਾਇੰਗ ਹੁੰਦੀ ਸੀ, ਕੁੜੀਆਂ ਕੋਲੇ ਸਿਲਾਈ। ਕੀ ਕਰਦੀ ਆ ਭਲਾ ਦੀ? ਹੂੰ। ਆਏ ਕਰਕੇ ਨਾ ਧਾਗੇ ਨੂੰ ਆਏ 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 ਵੱਲ ਲੈਣਾ ਹਨਾ। ਹਾਂ, ਤੇ ਹੁਣ ਆਏ ਕਰਕੇ ਆਏ ਆਏ ਕੱਢ ਲੈ।
ਹੂੰ।
ਖੜਾ ਜਾ, ਤੈਨੂੰ ਸਟਾਰਟ ਮੈਂ ਕਰ ਦਿੰਦੀ ਆ। ਇਧਰਲਾ ਪਾਸਾ ਤੂੰ ਫੜ ਲੈ।
ਇਹ ਤਾਂ ਫਿਰ ਮੈਂ ਹੀ ਕਰ।
ਚੱਕ।
ਹੂੰ ਹੂੰ ਇਹਨੂੰ ਵਾਲੇ ਦੇ ਇੱਕ ਫਿਰ ਤੇ ਉਹ ਕਰਨਾ। ਅਰੇ ਮੈਨੂੰ ਆਉਂਦੀ ਨਹੀਂ, ਸਿੱਖ ਰਹੀ ਹਾਂ। ਦੇਖ ਤੇਰੇ ਵਾਲ ਤੱਕ।
ਮੂੰਹ ਤੇ ਨਾ ਮਾਰੀ ਮੇਰੇ, ਹਾਂ।
ਫਿਰ ਇੱਥੋਂ ਆਏ ਚੱਕਣ।
ਇਹ ਜਿਹੜੀ ਆ ਮੋਰੀ ਜੀ ਆ ਨਾ, ਇਹਦੇ ਵਿੱਚ ਦੀ ਥੱਲੋਂ ਤੋਪਾ ਦਾ ਭਰ।
ਆਏ।
ਥੱਲੋਂ ਕੱਢ, ਹੱਥ ਕੱਢ ਪਹਿਲਾਂ।
ਰਵਾ ਵੀ ਰਿਹਾ ਇੱਥੇ ਜੇ।
ਦੋ ਮਿੰਟ, ਦੋ ਸੈਕਿੰਡ।
ਠੀਕ ਆ।
ਠੀਕ ਆ, ਠੀਕ ਆ।
ਬਸ ਇਹਦੇ ਐਂ ਹੀ ਕਰੀ ਜਾਣਾ।
ਹਾਂਜੀ, ਘਰੇ ਆਪਣੇ ਆਏ ਸੀ ਰੇੜੇ ਤੇ ਕੁਲਫੀ ਵਾਲਾ ਤੇ ਆਪਾਂ ਲਾ ਲਏ ਦੋ ਕੋਨ। ਤੁਹਾਨੂੰ ਪਤਾ ਹੀ ਆ, ਗਰਮੀ ਚ ਕੁਲਫੀ ਖਾਣੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਤੇ ਆਪਾਂ ਦੀਦੀ ਲਾ ਲਈ ਦੋ ਕੁਲਫੀ। ਦੀਦੀ, ਦੀਦੀ,
ਵਾਓ।
ਖਾਓ ਕੋਨ, ਚਾਕਲੇਟ ਵਾਲਾ ਤੀਹ ਰੁਪਏ ਕਾ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਗਰਮੀ ਚ ਕੌਣ ਕੌਣ ਕੁਲਫੀ ਖਾਂਦਾ। ਤੇ ਆਪਾਂ ਤਾਂ ਵੀ ਲੈ ਲਈਦੀ ਆ ਜਦੋਂ ਭਾਈ ਆ ਜਾਂਦਾ ਹਨਾ ਫਿਰ। ਦੀਦੀ ਕਹਿੰਦੀ ਪੈਸੇ ਹੈ ਨੀ ਕਿਸਮਤ ਚ, ਕੁਲਫੀ ਖਾ ਲੈਂਦਾ। ਮੈਂ ਕਿਹਾ ਸਕੈਨਰ ਤੇ ਕਰ ਦਾਂਗੇ ਗੂਗਲ ਪੇ ਤਾਂ ਚੱਲਦਾ ਹੀ ਹੋਊ। ਦੇਖੋ ਜੀ, ਜਿਹੜੀ ਆ ਦੂਸਰੀ ਲਾਈਨ ਆ ਤੇ ਪਹਿਲੀ ਲਾਈਨ ਆ ਮੈਂ ਕੰਪਲੀਟ ਕੀਤੀ ਆ, ਥਰਡ ਲਾਈਨ ਦੀਦੀ ਨੇ ਕੀਤੀ ਆ ਤੇ ਬਾਹਾਂ ਤੇ ਵੀ ਦੀਦੀ ਨੇ ਕੀਤਾ ਹੋਇਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿਵੇਂ ਹੋਇਆ। ਤੇ ਬਾਕੀ ਹਜੇ ਆਪਣੀ ਪ੍ਰੈਕਟਿਸ ਸੀਗੀ, ਥੋੜੀ ਸਫਾਈ ਘੱਟ ਆ ਤੇ ਪਹਿਲੀ ਪਹਿਲੀ ਵਾਰ ਤਾਂ ਦੀਦੀ ਘੱਟ ਹੀ ਆਉਂਦਾ ਹੁੰਦਾ ਨਾ ਦੀਦੀ। ਤੇ ਦੀਦੀ ਦੇ ਹੱਥ ਦੀ ਜ਼ਿਆਦਾ ਸਫਾਈ ਆ ਤੇ ਮੇਰੇ ਥੋੜੇ ਘੱਟ ਸੀਗੇ। ਤੇ ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿਵੇਂ ਬਣਿਆ। ਤੇ ਬਾਕੀ ਹੁਣ ਆਪਾਂ ਸੋਚ ਰਹੇ ਹਾਂ ਵੀ ਧਾਗਾ ਘੱਟ ਜੂਗਾ ਤੇ ਇਹਦੇ ਤੇ ਆਪਾਂ ਵਰਕ ਤੇ ਇਲਾਵਾ ਆਪਾਂ ਏਦਾਂ ਕਰਦੇ ਤਾਂ ਫੁੱਲ ਬਣਾ ਦਿੰਦੇ ਆ ਨਾ ਫਿਰ ਫਿਰ ਧਾਗਾ ਘੱਟ ਜੂਗਾ ਹਨਾ। ਧਾਗਾ ਕਿਹੜਾ ਫਿਰ ਇੱਥੇ ਛੇਤੀ ਮਿਲਦਾ ਹਨਾ, ਬਠਿੰਡੇ ਜਾਣਾ ਪੈਣਾ, ਇਸ ਲਈ ਆਪਾਂ ਘਰੇ ਹੀ ਕੰਮ ਸਾਰਦੇ ਆ ਤੇ ਆਪਾਂ ਕਰ ਲੈਂਦੇ ਆ ਫਿਰ। ਤੇ ਫੁੱਲ ਬਣਾ ਦਿੱਤੇ। ਹਾਂਜੀ, ਆਪਾਂ ਡਿਸਾਈਡ ਕੀਤਾ ਕਿ ਹੁਣ ਆਪਾਂ ਇਹ ਚਾਰ ਸਿਲਕ ਡੱਬੇ ਨਹੀਂ ਬਣਾਉਂਦੇ ਤੇ ਆਪਾਂ ਸੂਰਜਮੁਖੀ ਦੇ ਫੁੱਲ ਬਣਾਵਾਂਗੇ। ਤੇ ਦੀਦੀ ਕਰ ਰਹੇ ਆ ਤੇ ਉਹਦੇ ਲਈ ਆਪਾਂ ਨੂੰ ਚਾਹੀਦਾ ਕੋ ਸਟਿੱਕ। ਇਹ ਆਪਾਂ ਨੂੰ ਘਰ ਹੀ ਪਿਆ ਸੀ ਆਮ ਦਾ, ਫਿਰ ਇੱਥੇ ਲਗਾ ਕੇ ਸਾਈਡਾਂ ਤੋਂ ਇਹਨੂੰ ਤੋਪੇ ਭਰ ਕੇ ਫਿਰ ਇਹਨੂੰ ਸਾਈਡ ਤੋਂ ਕੱਟ ਦਾਂਗੇ। ਸੂਰਜਮੁਖੀ ਦਾ ਫੁੱਲ ਬਣ ਜੂ, ਵਿਚਾਲੇ ਆਪਾਂ ਵਾਈਟ ਕਲਰ ਦਾ ਭਰ ਦਾਂਗੇ। ਚਲੋ ਵੇਖਦੇ ਆ ਫਿਰ ਕਿੱਦਾਂ ਬਣਦਾ। ਦੇਖੋ ਜੀ, ਦੀਦੀ ਕਰ ਰਹੇ ਆ। ਨਾਲ ਨਾਲ ਕਰਨਾ ਸੀ।
ਹੂੰ।
ਮੈਂ ਵੀ ਕਰਕੇ ਦੇਖਾਂ। ਜੇ ਆਪਾਂ ਸੂਰਜਮੁਖੀ ਦਾ ਫੁੱਲ ਰੈਡੀ ਕੀਤਾ, ਮੈਂ ਇਹ ਖੁਦ ਬਣਾਇਆ ਤੇ ਦੀਦੀ ਕੱਟ ਕੇ ਦੇਖ ਰਹੇ ਆ ਕਿੱਦਾਂ ਬਣਦਾ।
ਫੁੱਲ ਕੱਟਦੀ ਕੱਟਦੀ ਕਿਤੇ ਸੂਟ ਨਾ ਕੱਟ ਬੈਠਾ।
ਹੂੰ।
ਸੰਘਣਾ ਸੰਘਣਾ ਕੀਤਾ ਸੀ ਮੈਂ ਤਾਂ। ਦੇਖੋ ਜੀ, ਆਪਣਾ ਫੁੱਲ ਰੈਡੀ ਹੋ ਗਿਆ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਕਿਹੜਾ ਫੁੱਲ ਆ। ਮੈਨੂੰ ਤਾਂ ਪਤਾ ਮੈਂ ਕਿਹੜਾ ਫੁੱਲ ਬਣਾਇਆ ਇਹ।
ਸਫਾਈ ਜੀ ਕਰਨ ਵਾਲੀ ਰਹਿ ਗਈ।
ਦੇਖੋ ਜੀ, ਆਪਾਂ ਬਣਾ ਲਏ ਫੁੱਲ।
ਵਾਹ,
ਸਹੀ ਬਣਾ ਲਏ ਨਾ?
ਕੀ ਬਾਤ ਹੈ।
ਤੁਸੀਂ ਤਾਂ ਮੇਰੇ ਹੈਲਪ ਕਰਾਉਂਦਾ ਕਰਾਉਂਦਾ ਭੱਜ ਗਏ।
ਮੌਸਮ ਤਾਂ ਦੇਖ ਕਿੰਨਾ ਘੈਂਟ ਹੋਇਆ ਪਿਆ।
ਭੁੱਖੇ ਹੀ ਰਹਿ ਗਏ।
क्या हुआ आंखों में?
ਦੇਖ ਸਹੀ ਬਣੇ।
ਅੱਖਾਂ 'ਚ ਕੁੱਕਰੇ ਪੈ ਗਏ ਕਿ?
ਹਾਂਜੀ, ਦੇਖੋ ਆਪਾਂ ਕੁੜਤੀ ਸਜਾ ਲਈ ਆਪਾਂ, ਤੇ ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ। ਤੇ ਬਾਕੀ ਫਿਰ ਮਿਲਦੇ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।